ਹਾਂਜੀ, ਸਾਡਾ ਸਾਫ ਸਫਾਈ ਦਾ ਕੰਮ ਹੋ ਗਿਆ ਸਟਾਰਟ ਤੇ ਬਹੁਤ ਜ਼ਿਆਦਾ ਖਲਾਰਾ ਏ। ਪੌੜੀਆਂ ਧੋ ਲਈਆਂ ਉੱਪਰਲੀਆਂ, ਬਾਥਰੂਮ ਬੂਥਰੂਮ ਧੋ ਲਏ ਆ। ਆ ਵੀ ਪੌੜੀਆਂ ਧੋਤੀਆਂ, ਸਾਫ਼ ਹੋ ਗਈਆਂ। ਸਫਾਈ ਵਾਲੀ ਮੁਹਿੰਮ ਜਾਰੀ ਆ। ਬਾਕੀ ਹੌਲੀ ਹੌਲੀ ਸਫਾਈਆਂ ਹੋਣੀਆਂ ਐ। ਇੱਕੋ ਵਾਰੀ ਆਪਾਂ ਕਹੀਏ ਵੀ ਇੱਕੋ ਵਾਰੀ ਹੋ ਜਾਣਗੀਆਂ, ਨਹੀਂ, ਉਹ ਕੰਮ ਨਹੀਂ ਹੋਣਾ। ਤੇ ਇੱਥੋਂ ਆਪਾਂ ਧੋ ਲਿਆ ਏ, ਕੋਠੇ ਦਾ ਫਰਸ਼ ਧੋ ਲਿਆ। ਇੱਥੇ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ ਲਾਵਾਂਗੇ। ਤੇ ਬਾਕੀ ਖਲਾਰੇ ਕਾਫੀ ਜ਼ਿਆਦੇ ਆ। ਤੇ ਬਾਕੀ ਬਾਕੀ ਤੁਸੀਂ ਦੇਖ ਸਕਦੇ ਹੋ, ਧੁੱਪ ਬਹੁਤ ਵਧੀਆ ਨਿਕਲੀ ਆ। ਤੇ ਇੱਧਰ ਖਲਾਰੇ ਆਪਾਂ ਕਰਨ ਲੱਗੇ ਆ ਸਾਫ ਸਫਾਈ, ਆਪਣੇ ਘਰ ਆਈਏ। ਤੇ ਉੱਧਰ ਆਪਾਂ ਕੱਪੜੇ ਧੋ ਕੇ ਰੱਖਤੇ ਆ, ਧੋਤੇ ਆ, ਧੁੱਪ ਵਧੀਆ ਲੱਗੀ ਆ। ਹੁਣ ਹੌਲੀ ਹੌਲੀ ਸਫਾਈਆਂ ਹੋਣੀਆਂ, ਆਪਣੇ ਘਰ ਆਪਾਂ ਆਉਣਾ ਹੈ ਹੁਣ।
ਹਾਂਜੀ, ਮੈਂ ਲੱਗੀ ਸੀ ਰਸੋਈ ਦਾ ਸਮਾਨ ਸੈੱਟ ਕਰਨ ਤੇ ਸਿਲੰਡਰ ਵੀ ਲਾਉਣ ਲੱਗੇ ਸੀ ਆਪਾਂ, ਤੇ ਸਾਰਾ ਸਮਾਨ ਲਿਆਂਦਾ ਸੀ ਤੇ ਸਾਰਾ ਸਮਾਨ ਮੈਂ ਸੈੱਟ ਕਰਕੇ ਲਾਉਣ ਲੱਗੀ ਸੀ। ਤੇ ਫਰਿੱਜ ਲਿਆਂਦੀ ਸੀ ਉੱਧਰੋਂ ਦੂਸਰੇ ਘਰੋਂ, ਤੇ ਸਮਾਨ ਸਮੂਨ ਕਰਨ ਦੇ ਸੀ ਸੈੱਟ ਤੇ ਕਰਨ ਦੇ ਸੀ ਸਾਫ ਸਫਾਈਆਂ, ਸਾਰੇ ਜਾਣੇ ਲੱਗੇ ਸੀ। ਤੇ ਉਸ ਤੋਂ ਬਾਅਦ ਆਪਾਂ ਖਾਧੀ ਬਜ਼ਾਰੋਂ ਰੋਟੀ ਲਿਆ ਕੇ। ਕਿਸੇ ਨੂੰ ਭਟੂਰੇ ਪਸੰਦ ਸੀ, ਕਿਸੇ ਨੂੰ ਕੁਲਚੇ ਪਸੰਦ ਸੀ। ਸੋ ਇਸ ਕਰਕੇ ਆਪਾਂ ਸਾਫ ਸਫਾਈ ਕਰਕੇ ਸਾਰੇ ਜਣੇ, ਫਿਰ ਲੱਗੀ ਸੀ ਭੁੱਖ ਤੇ ਰੋਟੀ ਬੰਨੀ ਨਹੀਂ ਸੀ ਕਿਉਂਕਿ ਆਪਾਂ ਸਾਰੇ ਕੰਮ ਲੱਗੇ ਸੀ, ਤੇ ਫਿਰ ਇਸ ਕਰਕੇ ਆਪਾਂ ਬਾਜ਼ਾਰੋਂ ਰੋਟੀ ਖਾਧੀ ਤੇ ਫਿਰ ਆਪਾਂ ਖਾਣ ਲੱਗ ਗਏ ਸੀ ਰੋਟੀ, ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਦੁਪਹਿਰ ਦਾ ਟਾਈਮ ਸੀ।
ਹਾਂਜੀ, ਸਮਾਨ ਦੀ ਸੈਟਿੰਗ ਥੋੜ੍ਹੀ ਬਹੁਤੀ ਕੀਤੀ ਆ। ਤੇ ਆਪਾਂ ਇਹ ਇੱਕ ਹਿਸਾਬ ਦੀ ਅੱਜ ਪਹਿਲੀ ਰਸੋਈ ਆ ਸਾਡੀ ਨਵੀਂ। ਤੇ ਬਾਕੀ ਆਪਾਂ ਚਾਹ ਬਣਾਉਂਦੇ ਆ, ਬਣਾਉਣਾ ਤਾਂ ਆਪਾਂ ਸੋਚਿਆ ਮਿੱਠਾ ਹੀ ਕੜਾਹ, ਪਰ ਇਸ ਟਾਈਮ ਸਫਾਈਆਂ ਦੀ ਵਜ੍ਹਾ ਨਾਲ ਸਾਡੇ ਮਤਲਬ ਕਿ ਨਹਾਤੇ ਧੋਤੇ ਨਹੀਂ, ਕੱਪੜੇ ਕੁਪੜੇ ਸਭ ਗਿੱਲੇ ਹੋਏ ਪਏ ਆ। ਇਸ ਕਰਕੇ ਆਪਾਂ ਬਾਕੀ ਰੋਟੀ ਰੂਟੀ ਆਪਾਂ ਭਟੂਰੇ ਛੋਲੇ ਲਿਆਂਦੇ ਆ ਬਾਜ਼ਾਰੋਂ, ਕੁਲਚੇ ਛੋਲੇ, ਤੇ ਉਹ ਲਿਆ ਕੇ ਖਾ ਲਏ ਰੋਟੀ। ਸਵੇਰ ਦੇ ਸਫਾਈਆਂ ਨੂੰ ਲੱਗੇ ਹੋਏ ਆ। ਤੇ ਬਾਕੀ ਥੋੜ੍ਹਾ ਬਹੁਤਾ ਸਮਾਨ ਸੈਟਿੰਗ ਕੀਤਾ ਤੇ ਬਾਕੀ ਹੱਲੇ ਆਪਾਂ ਕੋਈ ਗੱਲ ਨਹੀਂ, ਕੜਾਹ ਬਣਾ ਲਾਂਗੇ। ਵੈਸੇ ਚਾਹ ਬਣਾਈ, ਮਿੱਠਾ ਹੀ ਆ, ਮਿੱਠੀ ਚਾਹ ਬਣਾਈ ਆ। ਤੇ ਬਾਕੀ ਉਹ ਵੀ ਬਣਾਵਾਂਗੇ ਆਪਾਂ ਜਦੋਂ ਫ੍ਰੀ ਹੋ ਗਏ ਤੇ ਬਣਾਵਾਂਗੇ। ਬਾਕੀ ਆਪਾਂ ਚਾਹ ਬਣਾਉਂਦੇ ਆ, ਹਲੇ ਖਲਾਰਾ ਖਲੂਰਾ ਕਾਫੀ ਪਿਆ ਵਾ। ਤੇ ਬਾਹਰ ਇੱਥੇ ਸੋਫੇ ਲਾ ਲਏ ਆ।
ਫਰਿੱਜ ਲਾ ਲਈ ਆਪਾਂ।
ਹਾਂਜੀ, ਤਾਂ ਉਸ ਤੋਂ ਬਾਅਦ ਆਪਾਂ ਬੈੱਡ ਦਾ ਕੰਮ ਕਰਵਾਇਆ ਸੀਗਾ। ਬੈੱਡ ਤਾਂ ਹੈਗਾ ਸੀ ਪਹਿਲਾਂ, ਵੱਡਾ ਕਰਵਾਇਆ ਸੀ ਬੈੱਡ, ਤੇ ਬੈੱਡ ਦੀਆਂ ਗੱਦੀਆਂ ਭਰਨੀਆਂ ਸੀ ਤੇ ਮਿਸਤਰੀ ਆਪਣੇ ਘਰ ਲੱਗਾ ਹੋਇਆ ਸੀ। ਬੈੱਡ ਨੂੰ ਠੀਕ ਕੀਤਾ, ਗੱਦੀਆਂ ਭਰਵਾਈਆਂ ਬੈੱਡ ਦੀਆਂ, ਤੇ ਬੈੱਡ ਕਾਫੀ ਜ਼ਿਆਦਾ ਵੱਡਾ ਆ, ਆਮ ਨਹੀਂ ਆ ਬੈੱਡ, ਬੈੱਡ ਨੂੰ ਬਣਵਾਇਆ ਸੀ ਵੱਡਾ, ਤੇ ਫਿਰ ਆਪਾਂ ਬੈੱਡ ਦਾ ਕੰਮ ਕਰਵਾ ਲਿਆ ਸੀ।
ਭਈ ਇਹ ਮੈਨੂੰ ਨਹੀਂ ਪਤਾ।
ਪਹਿਲਾਂ ਦੱਸੋ ਤੁਸੀਂ ਮੇਰੀ ਪਸੰਦ ਦਾ ਕਿਉਂ ਨਹੀਂ ਲਿਆਂਦਾ?
ਆ ਭਰਾ ਇੱਧਰ ਪੁੱਛ ਲਾ।
ਇਹ ਮੇਰੀ ਪਸੰਦ ਦਾ ਨਹੀਂ, ਮੈਂ ਹੋਰ ਪਸੰਦ ਕੀਤਾ ਸੀ। ਹੁਣ ਟੂਟੀਆਂ ਉਹ ਵੇਲੇ।
ਹਾਂਜੀ, ਬਾਕੀ ਮੇਰੀ ਪਸੰਦ ਦਾ ਵਾਸ਼ ਬੇਸਿਨ ਨਹੀਂ ਸੀ, ਮੈਂ ਪਸੰਦ ਕਰਕੇ ਆਈ ਸੀ, ਪਰ ਇਹਨਾਂ ਨੇ ਹੋਰ ਲੈ ਆਂਦਾ। ਚਲੋ ਜੀ, ਜੋ ਹੈਗਾ ਸੋਹਣਾ ਵਾ। ਤੇ ਬਾਕੀ ਇੱਧਰ ਕੰਮ ਜਾਰੀ ਆਪਣਾ, ਤੇ ਕਾਫੀ ਦਿਨ ਲੱਗ ਜਾਣੇ ਸਾਨੂੰ ਸਾਫ ਸਫਾਈ ਕਰਨ ਲੱਗਿਆਂ। ਤੇ ਆਪਾਂ ਇੱਧਰ ਕਮਰਾ ਧੋਤਾ ਸੀ, ਬਹੁਤ ਜ਼ਿਆਦਾ ਮਿੱਟੀ ਚੜੀ ਸੀ ਕਮਰੇ 'ਚ, ਤੇ ਉਸ ਤੋਂ ਬਾਅਦ ਕਮਰਾ ਧੋ ਕੇ ਤੇ ਫਰਸ਼ ਸੁੱਕ ਗਿਆ ਸੀ, ਤੇ ਫਿਰ ਮੈਂ ਬੱਚਿਆਂ ਨੂੰ ਕਿਹਾ ਤੁਸੀਂ ਆਪਣੀਆਂ ਅਲਮਾਰੀਆਂ ਦੀ ਸੈਟਿੰਗ ਕਰ ਲਓ। ਫਿਰ ਲੱਗ ਗਏ ਸੀ ਆਪੋ ਆਪਣੇ ਅਲਮਾਰੀਆਂ ਦੇ ਵਿੱਚ ਕੱਪੜੇ ਸੈੱਟ ਕਰਨ ਪਾਉਣ, ਵੱਖੋ ਵੱਖਰੀਆਂ ਅਲਮਾਰੀਆਂ ਨੇ ਬੱਚਿਆਂ ਦੀਆਂ। ਸੋ ਇਸ ਕਰਕੇ ਬੱਚੇ ਆਪਣੇ ਕਰਦੇ ਪਏ ਸੀ ਕੱਪੜੇ ਸੈੱਟ, ਮੈਂ ਬਣਾਉਂਦੀ ਸੀ ਵਲੋਗ। ਤੇ ਬਾਕੀ ਇਹ ਨਾ ਸਮਝੋ ਕਿ ਵਿਹਲੀ ਆ, ਮੇਰੇ ਵੀ ਬਹੁਤ ਜ਼ਿਆਦਾ ਕੰਮ ਸੀ। ਤੇ ਬਾਕੀ ਮੇਰੀ ਅਲਮਾਰੀ ਦੀ ਸੈਟਿੰਗ ਹਲੇ ਹੋਈ ਨਹੀਂ, ਕਿਉਂਕਿ ਮੇਰਾ ਕੰਮ ਹੋਣ ਦੇ ਕਰਕੇ ਮੈਂ ਕਰਾਂਗੀ ਬਾਅਦ ਚ ਫ੍ਰੀ ਟਾਈਮ ਸੈਟਿੰਗ ਅਲਮਾਰੀ ਦੀ। ਚਲੋ ਜੀ, ਮੇਰਾ ਅੱਜ ਦਾ ਵਲੋਗ ਇੱਥੇ ਹੀ ਕਰਦੀ ਮੈਂ ਐਂਡ, ਤੇ ਤੁਸੀਂ ਕਰ ਦਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।